ਉਹ ਪੰਜਾਬ ਦੇ ਲੋਕੋ ਆ 9 ਕਰੋੜ ਲੀਟਰ ਜ਼ਹਿਰ ਉਹ ਛੋਡੇ ਘਰਾں ਚ ਬਾੜਤਾ ਉਹ 40 ਸਾਲ ਹੋ ਗਏ 40 ਸਾਲ ਆ ਰਾਜਸਥਾਨੋਂ ਫੋਨ ਆਇਆ ਮੈਨੂੰ ਗੰਗਾ ਰਗਦੋ ਸੁਖਵੀਰ ਫੌਜੀ ਦਾ ਕਹਿੰਦਾ ਬਾਈ ਜਵਾਕ ਜੰਮਿਆ ਸਾਡੇ ਜਵਾਕ ਨਾ ਜੰਮਿਆ ਜਵਾਕ ਐਕਾ ਉਹ ਜਵਾਕ ਨੂੰ ਜਾਂਦੇ ਨੂੰ ਕੈਂਸਰ ਆ ਮੂੰਹ ਦਾ ਕੈਂਸਰ ਉਹ ਬੱਚੋਂਗੇ ਕਿਵੇਂ ਆ 11 ਪੀ ਕਿਉਂ 9 ਕਰੋੜ ਲੀਟਰ ਜ਼ਹਿਰ ਹੋਇਆ ਲਗਾਤਾਰ 40 ਸਾਲ ਤੋਂ ਪੈ ਰਹੀ ਆ ਉਹ ਸਾਰਾ ਦੱਕੜੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ ਗੰਗਾਵਤ ਰੀਕਾ ਦੇ ਤੱਕ ਦੇ ਲੋਕ ਮਾਰਦੇ ਓਏ ਉਹ ਪੰਜਾਬ ਦੇ ਲੋਕੋ ਜੇ ਨਹੀਂ ਹੁਣ ਵੀ ਉੱਠ ਕੇ ਆ ਜ਼ਹਿਰਾਂ ਬੰਦ ਕਰ ਰੀਆਂ 3 ਤਰੀਕ ਨੂੰ 3 ਦਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ ਬੁਲਾਇਆ ਸਾਨੂੰ ਇਹ ਜ਼ਹਿਰਾਂ ਬੰਦ ਕਰ ਰੀਆਂ 9 ਕਰੋੜ ਲੀਟਰ ਇਹ ਜ਼ਹਿਰ ਪੈਂਦੀ ਆ ਸੋਡੇ ਉਹ ਬੁੱਢੇ ਦਰਿਆ ਤੇ ਸਤਲੁਜ ਤੇ ਸੋਡੇ ਘਰ ਘਰ ਪਾਉਂਦੀ ਆ ਬੇਰਕਾ ਪਲਾਂਟ ਦੇ ਕੋਲੇ ਅਸੀਂ ਸੱਜਾ ਸਾਨੂੰ ਤਨ ਤਰੀਕ ਨੂੰ ਸਮਾਂ 12 ਵਜੇ ਉਹ ਪੈਰ ਦੀ ਉਤੀ ਨਾ ਪਾਇਓ ਏ ਇਹ ਆ ਯਾਰਾ ਨਾ ਬੰਦ ਕੀਤੀਆਂ ਸਭ ਤੋਂ ਵੱਡਾ ਡਰ ਕੀ ਹੈ ਕਿ ਸਾਨੂੰ ਪੁਲਿਸ ਨਾ ਫੜ ਲੇ ਸਾਡੇ ਪਰਚਾ ਨਾ ਹੋ ਜੇ ਉਹ ਜੋ ਮੌਤ ਛੋੜੇ ਘਰਾਂ 'ਚ ਵੜ ਗਈ ਛੋੜੇ ਜਵਾਕ ਖਾਣ ਲੱਗ ਗਈ ਛੋੜੀਆਂ ਨਸਲਾਂ ਖਾ ਗਈ ਛੋੜੀ ਜ਼ਿੰਦਗੀ ਖਾ ਗਈ ਛੋੜੀ ਧਰਤੀ ਖਾ ਗਈ ਛੋੜੇ ਪੱਲੇ ਕੀ ਬਚਿਆ ਤੇ ਹਲੇ ਵੀ ਨਾ ਹਟਨਾ ਫਿਰ ਇਹ ਕੰਮ ਕਰਿਓ ਜ਼ਹਿਰ ਦਾ ਲੀਟਰ ਲਿਆਓ ਸਪਰੇਅ ਦਾ ਸ਼ਹਿਰਾਂ ਦੇ ਵਿੱਚੋਂ ਮੰਡੀਆਂ ਦੇ ਵਿੱਚੋਂ ਸਾਰੇ ਡੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲੋ ਸੌਖੀ ਮੌਤ ਦਾ ਮਰ ਜਾਓਗੇ ਆ ਤਾਂ ਸੁਣੋ ਸਿਸਕ ਸਿਸਕ ਕੇ ਜ਼ਿੰਦਗੀ ਮਾਰਦੀ ਆ ਮੌਤ ਕੈਂਸਰ ਨਾਲ ਕਾਲੇ ਪੀੜੇ ਨਾਲ ਹੁਰਦੇ ਸੋਡੇ ਗਏ ਕਿਡੜੀਆਂ ਸੋਡੀਆਂ ਗਈਆਂ ਖਤਮ ਹੋ ਪੰਜਾਬ ਦੇ ਲੋਕੋ ਖਤਮ ਆ ਦੇਖੋਏ ਲਗਾਤਾਰ ਉਹ ਇੱਥੇ ਖੜਨਾ ਵੀ ਔਖਾ ਓਏ ਖੜਨਾ ਇੱਥੇ ਤੇ ਤੁਸੀਂ ਯਾਰੇ ਪੀ ਰਹੇ ਹੋ ਬੁੱਢੇ ਦਰਿਆ ਤੋਂ ਬਲੀਪੁਰਤ ਜਾ ਕੇ ਪੈਂਦਾ ਤੇ ਅੱਗੇ ਸਤਲੁਜ ਜਾ ਕੇ ਹਰੀਕੇ ਪੱਤਰਾਂ ਦੇ ਨਾਲ ਫਿਰ ਤੁਹਾਡੇ ਘਰ-ਘਰ ਯਾਰ ਪਹੁੰਚਦੀ ਆ ਓਏ ਆ ਜਿਹੜੇ ਡੈਂਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆ ਪ੍ਰਸ਼ਾਸਨ ਚੁੱਪਾ ਸਰਕਾਰ ਚੁੱਪਾ ਓਏ ਆ ਜਿਹੜਾ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ ਜਿਹੜੇ ਕਦੇ ਅਸੀਂ ਪਾਣੀ ਗੰਦਾ ਨਹੀਂ ਕਰਦੇ ਜਰਾਂ ਨਹੀਂ ਪਾਉਂਦੇ ਇੱਕ ਬੂੰਦ ਪਾਣੀ ਨੂੰ ਜੀਤੇ ਆ ਕੇ ਸਟ ਲੈਣ ਅਸੀਂ ਮੰਨ ਜਾਗੇ ਅਸੀਂ ਗਲਤ ਆ ਤੁਸੀਂ ਸਹੀ ਆ ਕਿ ਪੰਜਾਬ ਦੇ ਲੋਕ ਤੁਹਾਨੂੰ ਪੀਲ ਆ ਸਾਨੂੰ ਘੇਰਾਬੰਦੀ ਕਰ ਰਹੇ ਆ ਸਾਨੂੰ ਘੇਰਨਗੇ ਵੀ ਸਾਨੂੰ ਫੜ ਵੀ ਸਕਦੇ ਆ ਪਰ ਤੁਸੀਂ ਇਸ ਟਿਕਾਣੇ ਤੇ ਤਿੰਨ ਤਰੀਕ ਨੂੰ ਵੇਰ ਕਾ ਪਲਾਂਟ ਤੇ ਪਹੁੰਚ ਜਾਣਾ ਕਾਫਲੇ ਬਣ ਕੇ ਆਇਓ ਜਿਗ ਤੇ ਰਾਹ ਰੋਕ ਦੀਆਂ ਸੜਕਾਂ ਜਾਮ ਕਰੋ ਪਿੰਡਾਂ 'ਚ ਓਕੇ ਦਿਓ ਨਾਲ ਦੀ ਨਾਲ ਲੋਕ ਸੜਕਾਂ 'ਤੇ ਨਿਕਲਣਾ ਉਹ ਛੋਟੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ ਛੋਟੇ ਦਰਿਆਵਾਂ 'ਚ ਵੀ ਜ਼ਹਿਰ ਪਾਤੀ ਉਹ ਬੱਚੇ ਕਿੱਥੇ ਆਪਾਂ ਆਹ ਵੇਖ ਲਓ ਇੱਕ ਵਾਰੀ ਸਾਹਮਣੇ ਇਹ ਆ ਛਾ ਕਾਲਾ ਰੰਗ ਵੇਖ ਲਓ ਇੱਥੇ ਆ ਦਿਖਾ ਦੇ ਆ ਵਖਾਈਂ ਛੇਰਾ ਗਾਂ ਆ ਕੇ ਕਰ ਆ ਉਹਦੇ ਜ਼ੂਮ ਵੀ ਕਰੀ ਯਾਰਾ ਉਹ ਜਿੱਥੋਂ ਨਿਕਲਦਾ ਇਹ ਸੈਂਟਰ ਹੈ ਜਿੱਥੋਂ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਇਹ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਤੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ ਅੱਖਾਂ 'ਚ ਪਾਣੀ ਆ ਗਿਆ 2 ਮਿੰਟ ਖੜੇ ਆ ਆ ਮੜਾ ਜਾਂ ਵਖਾਈਂ ਆ ਖਾਸ਼ ਆ ਪਰਾਲੀਆਂ ਦਾ ਤੂੰ ਐ ਆ ਵਖਾਈਂ ਮੜਾ ਜਾ ਹੁਣ ਇੱਧਰ ਨੂੰ ਲੈ ਆ ਹਜ਼ਾਰਾਂ ਹਜ਼ਾਰਾਂ ਫੈਕਟਰੀ ਆ ਆ ਵੇਖ ਲੋ ਇੱਧਰ ਵੇਖ ਲੋ ਜ਼ਰਾ ਇਹ ਕਾਦਾ ਤੂੰ ਐ ਬਈ ਇਹ ਪਰਾਲੀ ਦਾ ਤੂੰ ਐ ਮੈਂ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਪ੍ਰੋਫੈਸ਼ਨਲ ਵਾਲਿਆਂ ਨੂੰ ਪੁੱਛਦਾ ਐ ਕੋਈ ਕੌੜੀਓ ਮਾਰੀ ਜਾਂ ਨਹੀਂ ਆਈ ਦੀ ਤੁਸੀਂ ਪੀਣਾ ਵੀ ਛੱਡੋ ਇਹਨੂੰ ਇੱਕ ਕੱਪ ਚੱਕ ਕੇ ਉੱਤੇ ਪਾ ਲੋ। ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਐ ਇੰਨਾ ਥਾਵਾ ਤੇ ਖੜਕੇ ਬੋਲਦੇ ਰਹੇ ਹੋ ਹੁਣ ਪਾਣੀ ਬਦਲ ਗਿਆ। ਆਹ ਵੇਖੋ ਤਾਂ ਸਹੀ ਐ ਸੁੱਧਿਆ ਹੋਇਆ ਪਾਣੀ ਜੀਨੂੰ ਆਂਦੇ ਸਾਡਾ ਸੈਂਟਰ ਐ, ਈਐਸਪੀਪੀ ਜੀ ਇਹ ਤਾਂ ਸੋਧ ਕੇ ਪਾਣੀ ਪਾ ਰਹਿਆ ਆ। ਔਰ ਆ ਇਹ ਇੱਕ ਸੈਂਟਰ ਐ ਜਿੱਥੋਂ ਦੋ ਸੈਂਟਰ ਬਣਦੇ ਐ ਤਾਜਪੁਰ ਰੋਡ ਇੱਕ ਫੋਕਾ ਪੁਆਇੰਟ 9 ਕਰੋੜ ਲੀਟਰ ਪੈਂਦਾ ਹੈ ਇੱਕ ਬਾਦਰਕੇ ਵਾਲਾ ਔਰ ਇਹ ਕਿੰਨਾ ਬਣ ਗਿਆ 1.5 ਕਰੋੜ ਟੋਟਲ ਬੁੱਡੇ ਨਾਲੇ ਜਿਹੜੀਆਂ ਫੈਕਟਰੀਆਂ ਨੇ ਉਹ ਪਾਉਂਦੀਆਂ ਨੇ 50 ਕਰੋੜ ਦੇ ਕਰੀਬ ਔਰ 15 ਕਰੋੜ ਸਿਰਫ ਡਾਈ ਵਾਲਿਆਂ ਦਾ ਤੇ ਜਿਹਦੇ ਚੋਂ ਅਸੀਂ 9 ਕਰੋੜ ਲੀਟਰ ਪਹਿਲਾ ਸਟੈਪ ਚੱਕਣਾ ਹੁਣ ਸੋਚ ਲਓ ਇੰਨਾ ਗੰਦਾ ਪਾਣੀ ਇਹ ਪਹਿਲੀ ਬਾਦਸ਼ਾਹੀ ਦਾ ਨਾਮ ਰੱਖਿਆ ਸੀ ਬੁੱਢਾ ਦਰਿਆ ਇੰਨਾ ਨੇ ਬਣਾਇਆ ਇਹ ਨਾਲਾ ਇਹ ਜਾ ਕੇ ਪੈਂਦਾ ਸਤਲੁਜ ਸਤਲੁਜ ਅੱਗੇ ਬਿਆਸ ਨਾਲ ਮਿਲਦਾ ਹੈ ਨਹਿਰਾਂ ਜਾਂਦੀਆਂ ਨੇ ਔਰ ਬੰਦਿਆਂ ਨੂੰ ਕੈਂਸਰ ਮੰਡਦੀਆਂ ਨੇ ਇਹ ਸਾਡੀ ਸਰਕਾਰ ਹੈ ਕਿਉਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਿਹਾ ਕਿ ਇਹਨੂੰ ਬੰਦ ਕਰੋ ਕਿਉਂਕਿ ਪੰਜਾਬ ਪੋਲਿਊਸ਼ਨ ਬੋਰਡ ਨੇ ਕਿਉਂ ਨਹੀਂ ਸਾਡੇ ਮੁੱਖ ਮੰਤਰੀ ਤੇ ਸਰਕਾਰ ਦੇ ਜੂਝ ਸਰਕਾਰੀ ਕੀ ਕਾਰਨ ਬਈ ਹੁਣ ਜਿਹੜੇ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਆ ਜੇ ਇਹ ਇਹੋ ਜਿਹਾ ਪਾਣੀ ਉਹਨਾਂ ਦੇ ਪਿੰਡਾਂ 'ਚ ਜਾਂਦਾ ਹੁੰਦਾ ਜਾਂ ਜਿਹੜੇ ਲੋਕ ਰਹਿ ਰਹੇ ਨੇ 25-25 ਲੱਖ ਰੁਪਏ ਦਾ ਜੁਰਮਾਨਾ ਇਹਨਾਂ ਫੈਕਟਰੀਆਂ ਨੂੰ ਹੋਣਾ ਸੀ ਜਿਨ੍ਹਾਂ ਨੂੰ ਇਹ ਸੇਫ ਕਰ ਰਹੇ ਨੇ ਉਹਨਾਂ ਨੂੰ ਬਚਾ ਰਹੇ ਨੇ ਇਹ ਚੀਜ਼ ਇਹ ਥੋੜੀ ਸਰਕਾਰ ਹੈ ਓਏ ਸੌਰੀਓ ਜੇ ਕੁਝ ਨਹੀਂ ਕਰ ਸਕਦੇ ਤਾਂ ਸਤੀਵਾ ਦੇ ਕੇ ਪਾਸੇ ਹੋ ਔਰ ਨਾ ਕਰੋ ਸਾਡੀ ਤੇ ਮੇਰੀ ਤੇ ਲੱਖੇ ਦੀ ਜਿਆ ਬਾਕੀਆਂ ਦੀ ਗੱਲ ਨਾ ਮੰਨੋ ਜੋ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਉਹ ਝੂਠ ਸੀ ਜਾਂ ਹੁਣ ਝੂਠ ਕਰ ਰਹੇ ਹੋ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਜਿਵੇਂ ਲੱਖੇ ਨੇ ਆਪੀਨ ਕੀਤੀ ਕਿ ਜਦੋਂ ਸਰਕਾਰਾਂ ਨਹੀਂ ਉੱਠਦੀਆਂ ਲੋਕ ਉੱਠਦੇ ਨੇ ਔਰ ਜਦੋਂ ਲੋਕ ਉੱਠ ਪੈਂਦੇ ਨੇ ਤਾਂ ਮਾਦੀਆਂ ਦੇਸ਼ਾਂ ਦੀਆਂ ਸਟੇਟਾਂ ਦੀਆਂ ਤਕਦੀਰਾਂ ਬਦਲਦੀਆਂ ਨੇ ਨਹੀਂ ਤੈਨੂੰ ਪੀ ਕੇ ਮਰਨ ਲਈ ਰੈਡੀ ਰੋ ਆਜ਼ਾਦ ਓਏ ਆਜ਼ਾਦ ਪੁੱਤ ਉੜਿਆ ਪੁੱਤ ਉੜਿਆ ਇੱਕ ਦੱਸਿਓ ਜੇ ਇਹ ਲੱਖੇ ਦਾ ਬੇਟਾ ਹੈ ਬਖਾਈ ਪੋਤੇ ਨੂੰ ਇਹ ਲੱਖੇ ਦਾ ਬੇਟਾ ਹੈ ਮੈਂ ਇਹਨੂੰ ਤੁਹਾਡੇ ਸਾਹਮਣੇ ਪਤਾ ਕਿਉਂ ਲਿਆਂਦਾ ਹੈ ਇਹਡੇ-ਇਹਡੇ ਬੱਚੇ ਤੁਹਾਡੇ ਵੀ ਨੇ ਇਨ੍ਹਾਂ ਫੈਕਟਰੀਆਂ ਵਾਲਿਆਂ ਦੇ ਵੀ ਨੇ ਇਨ੍ਹਾਂ ਨੂੰ ਇਨ੍ਹਾਂ ਬੱਚਿਆਂ ਨੂੰ ਆ ਜ਼ਹਿਰ ਪਲਾਉਂਗੇ ਕੈਂਸਰ ਕਰੂਗੇ ਸਾਰੇ ਦਿਨ ਮਿਹਨਤ ਕਰਦੇ ਹਾਂ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਵੇ ਆ ਜ਼ਿੰਦਗੀ ਹੈ ਸਭ ਤੋਂ ਜ਼ਰੂਰੀ ਚੀਜ਼ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਸਰੋਤ ਪਾਣੀ ਤੇ ਪਾਣੀ ਜ਼ਹਿਰ ਓਏ ਇਨ੍ਹਾਂ ਦੀ ਸ਼ਰਮ ਕਰ ਲੋ ਇਨ੍ਹਾਂ ਬੱਚਿਆਂ ਦੀ ਅਸੀਂ ਕੁਛ ਲੈਣਾ ਨਹੀਂ ਵਿੱਚੋਂ ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ ਉਹਦੇ ਲਈ ਤੁਰੇ ਫਿਰਦੇ ਆਂ ਬਾਈ ਆ ਰਾਗੀ ਰੋ ਰਿਆ ਆ ਨਾਰਾਜ਼ ਆਂਦਾ ਬੰਦਾ ਖੜਿਆ ਇਹਦੇ ਖੜਿਆ ਜਾਂਦਾ ਹੈ ਹੈ ਬਹੁਤ ਗੱਲ ਦੀ 10 ਪੰਜਾਬ ਦੇ ਲੋਕਾਂ ਨੂੰ ਜਾਂ 10 ਪੰਜਾਬ ਦੇ ਲੋਕਾਂ ਨੂੰ ਓ ਪੰਜਾਬ ਦੇ ਲੋਕੋ ਤੁਸੀਂ ਕਿਤੇ ਆਪ ਦੀ ਜਿਹੜੀ ਤਰੀਕ ਨੂੰ ਆਪਾਂ ਸਾਥ ਦਈਏ ਲੱਖੇ ਬਾਈ ਦਾ ਤੇ ਜਿੱਥੇ ਕਹਿੰਦੇ ਉੱਥੇ ਜ਼ਰੂਰ ਪਹੁੰਚੀਏ ਆਪਾਂ ਇੱਥੇ ਖੜਿਆ ਨਹੀਂ ਜਾਂਦਾ ਬਾਈ ਜੀ ਆ ਤੁਸੀਂ ਓਏ ਆਪਦੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਸਿੱਧ ਹੋਵੋਗੇ ਪੰਜਾਬੀਓ ਕਾਤਲ ਓਏ ਉਹ ਮੌਸਮ ਸੁਟ ਆ ਗਈ ਉਹ ਘਰਾਂ ਚ ਜੇ ਨਾ ਹੁਣ ਵੀ ਉੱਠੇ ਤਾਂ ਆ ਠੰਡੀ ਜਾਂਦਾ ਆ ਪ੍ਰਸ਼ਾਸਨ ਸਾਨੂੰ ਘੇਰ ਨੂੰ ਫੜਦਾ ਠੀਕ ਐ ਸਾਨੂੰ ਫੜ ਕੇ ਅੰਦਰ ਕਰਦੇ ਹੋ ਡਾਂਗਾ ਮਾਰੋ ਲੋਕਾਂ ਨੂੰ ਆਉਣਾ ਨਾ ਦਿਓ ਤੇ ਤੁਸੀਂ ਆ ਯਾਰ ਦੇ ਕੇ ਮਾਰ ਦੋ ਲੋਕਾਂ ਨੂੰ ਕੌਣ ਜਵਾਬ ਦੇ ਮਾਰਾ ਨਵਾਂ ਬਣਿਆ ਪ੍ਰਧਾਨ ਅਮਨ ਰੋੜਾ ਇਹਦਾ ਜਵਾਬ ਦੇਊਗਾ ਨਵਾਂ ਬਣਿਆ ਦਾ ਉਪ ਪ੍ਰਧਾਨ ਜਵਾਬ ਦਊ ਮੁੱਖ ਮੰਤਰੀ ਜਵਾਬ ਦਊ ਦਿੱਲੀ ਵਾਲੇ ਜਵਾਬ ਦੇਣ ਕੌਣ ਜਵਾਬ ਦੇਊਗਾ ਯਾਰ ਨਾ ਸ਼ਹਿਰੀ ਨਾ ਪਿੰਡੂ ਨਾ ਮੀਰ ਨਾ ਗਰੀਬ ਨਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਉਹ ਇਨਸਾਨੀਅਤ ਦਾ ਮਸਲਾ ਮੁਖਤਰੀ ਭਲਾਈ ਦਾ ਮਸਲਾ ਆਓ ਮੇਰਾ ਵੀ ਤਾਂ ਤਨ ਤਰੀਕ ਨੂੰ ਬੰਦ ਕਰ ਲੈ ਕੇ ਸਪਰੀ ਹੈਗਾ ਬਸਲਾ ਦੀ ਹੈ ਇਹ ਕਿਉਂ ਆਈ ਦਿੱਲੀ ਚ 400 ਤੋਂ ਉੱਤੇ ਗਿਆ ਆ ਜਿਹੜਾ ਵੇਖ ਰਹੇ ਹੋ ਨਾ ਆ ਇਹ 800 ਤੋਂ ਉੱਤੇ ਆ 800 ਤੋਂ ਉੱਤੇ ਆ ਇਹ ਕਿਉਂ ਆਈ ਆ ਵੇਖ ਲੋ ਹੱਤੂ ਆ ਵੇਖ ਲੋ ਪਾਣੀ ਵੇਖ ਲੋ ਓ ਸੌਰਿਓ ਕੁਛ ਤਾਂ ਸੋਚ ਲੋ ਯਾਰ ਜੇ ਹੁਣ ਨਾ ਆਏ ਫਿਰ ਤੁਸੀਂ ਪੰਜਾਬ ਦੇ ਨਹੀਂਗੇ ਫੇਰ ਤੁਸੀਂ ਮਤਲਬ ਅੱਖਾਂ ਵੇਖ ਕੇਵੇਂ ਹਾਲ ਐ ਸੰਗਮ ਚੇ ਲੱਗ ਗਿਆ ਹੁਣ ਮੈਨੂੰ ਦੱਸੋ ਆ ਜਿਹੜੇ ਲੋਕ ਰਹਿੰਦੇ ਨੇ ਸ਼ੇਰਾ ਇਹ ਕੀੜੇ ਮਕੌੜੇ ਨੇ ਇਹ ਕੀੜੇ ਮਕੌੜਿਆਂ ਤੋਂ ਬੁਰਾ ਰਹਿ ਰਹੇ ਨੇ ਬੱਚਿਆਂ ਦੀ ਜ਼ਿੰਦਗੀ ਬਹੁਤ ਛੋਟੀ ਹੋ ਜਾਂਦੀ ਹੈ ਹੈ ਹੀ ਨਹੀਂ 60 ਸਾਲ ਤੋਂ ਉੱਤੇ ਉਮਰ ਹੈ ਨਹੀਂ ਢਡ ਪਾੜ ਮੈਨੂੰ ਦੱਸ ਯਾਰ ਅਸੀਂ ਇਹਨਾਂ ਨਾਲ ਕੀ ਕਰ ਰਹੇ ਇਹਨਾਂ ਬੱਚਿਆਂ ਨਾਲ ਇਹਨਾਂ ਨੂੰ ਅਸੀਂ ਸਭ ਤੋਂ ਜ਼ਿਆਦਾ ਬੰਦਾ ਆਪਣੇ ਬੱਚੇ ਨੂੰ ਪਿਆਰ ਕਰਦਾ ਤੁਸੀਂ ਬੱਚਿਆਂ ਨੂੰ ਜ਼ਹਿਰ ਪਿਆ ਰਹੇ ਹੋ ਪੰਜਾਬੀ ਉੱਠ ਖੜੋ ਹੁਣ ਆ ਜਾਓ ਭਾਈ ਤੰਤਰੀਕ ਨੂੰ ਵੇਰ ਕਾ ਪ੍ਰਾਨ ਸਮਾਂ 12 ਵਜੇ ਆਹ ਦਿਖਾ ਦੇ ਜੂਮ ਕਰਕੇ ਆਹ ਦਿਖਾ ਦੇ ਹਜ਼ਾਰਾਂ ਫੈਕਟਰੀਆਂ ਦਿਖਾ ਆ ਦਿਖਾ ਆ ਦਿਖਾ ਇਧਰ ਜਿਹੜੇ ਕਹਿੰਦੇ ਜੱਟ ਪਰਾਲੀ ਨੂੰ ਅੱਗ ਲਾਉਂਦੇ ਆ ਦਿਖਾ ਆ 12 ਮਹੀਨੇ 23 ਦਿਨ 11 ਨਿਕਲਦੀਆਂ ਦਿਖਾ ਆ ਦਿਖਾ ਹਾਂਜੀ ਇੱਕ ਜ਼ਰੂਰੀ ਗੱਲ ਹੈ ਸਰ ਅ ਜੋ ਵੀ ਸੱਜਣ ਮਿੱਤਰ ਆ ਰਹੇ ਨੇ ਆਪਦੇ ਆਪ ਦੇ ਸਾਧਨ ਲੈ ਕੇ ਮੇਰੀ ਇੱਕ ਉਹਨਾਂ ਨੂੰ ਬੇਨਤੀ ਹੈ ਕਿ ਕੋਈ ਵੀ ਸੀਟ ਆਪਦੇ ਖੰਬੇ ਸਾਜੇ ਪਿੱਛੇ ਖਾਲੀ ਨਾ ਲੈ ਕੇ ਆਇਓ ਜੀ ਜਿਹੜੇ ਵਿਚਾਰੇ ਹੋਰ ਹਮਾਤਾੜਾਉਣੇ ਚਾਹੁੰਦੇ ਨੇ ਜਿਨ੍ਹਾਂ ਕੋਲੇ ਕੋਈ ਤਰੀਕਾ ਨਹੀਂ ਘੋਂਦਾ ਕੋਈ ਉਹਨਾਂ ਕੋਲੇ ਸਾਧਨ ਨਹੀਂ ਘੋਂਦਾ ਉਹਨਾਂ ਨੂੰ ਨਾਲ ਬਾ ਲਿਆਇਓ ਜੀ ਤੇ ਇੱਕ ਮੇਰੀ ਬੇਨਤੀ ਹੈ ਗੁਜ਼ਾਰਿਸ਼ ਹੈ ਰਿਕੁਐਸਟ ਹੈ ਉਹਨਾਂ ਜਿਹੜੇ ਸਾਧਨ ਸੰਪਨ ਲੋਕ ਨੇ ਜਿਨ੍ਹਾਂ ਕੋਲੇ ਬੱਸਾਂ ਵੀ ਹੈਗੀਆਂ ਨੇ ਕਿ ਯਾਰ ਪਾਣੀ ਤੁਸੀਂ ਵੀ ਪੀਨੀਓ ਤੁਹਾਡੇ ਬੱਚੇ ਵੀ ਪਿੰਦੇ ਨੇ ਜੇ ਤੁਸੀਂ ਸਾਨੂੰ ਬੱਸਾਂ ਕੁਝ ਪ੍ਰੋਵਾਈਡ ਕਰ ਸਕੋ ਜਾਂ ਆਪ ਹੀ ਜਿਹੜੇ ਲੋਕ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਲਿਆ ਸਕੋ ਜਾਂ ਜਿਹੜੇ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਇਲਾਕਿਆਂ ਵਾਈਸ ਪ੍ਰਬੰਧਕ ਨੇ ਆਪ ਹੀ ਉਹਨਾਂ ਨੇ ਵਿਚਾਰਿਆ ਨੇ ਇਹ ਸੇਵਾ ਲਈ ਹੈ ਉਹਨਾਂ ਨਾਲ ਸੰਪਰਕ ਕਰਕੇ ਜੇ ਤੁਸੀਂ ਉਹ ਬੱਸਾਂ ਜਾਂ ਟਰੱਕ ਜਾਂ ਕੋਈ ਵੀ ਵੱਡਾ ਵਹੀਕਲ ਸਾਨੂੰ ਪ੍ਰੋਵਾਈਡ ਕਰਾ ਸਕੋ ਸਾਨੂੰ ਦੇ ਸਕੋ ਜਾਂ ਲਿਆ ਸਕੋ ਆਹ ਉਹ ਵਿਚਾਰੇ ਜੋ ਬੰਦੇ ਆਉਣਾ ਚਾਹੁੰਦੇ ਨੇ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿਰਾਏ ਵੀ ਬਹੁਤ ਨੇ ਬੱਸਾਂ ਦੇ ਤਾਂ ਉਹ ਆ ਜਾਣ ਉਹਨਾਂ 'ਚ ਬੈਠ ਕੇ ਤੇ ਬਾਕੀ ਮੇਰੀ ਜਿਹੜੇ ਬੱਸਾਂ ਦਾ ਕਿਰਾਇਆ ਵੀ ਲਾ ਸਕਦੇ ਨੇ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਪਾਈ ਬੱਸਾਂ 'ਚ ਬਹਿ ਕੇ ਆ ਜਿਓ ਜਿਉਂ ਕਿ ਆਪਾਂ ਵੇਰਕਾ ਜਿਹੜਾ ਪਲਾਂਟ ਹੈ ਆ ਫਰੋਜ਼ਪੁਰ ਰੋਡ ਤੇ ਵੇਰਕਾ ਮਿਲਕ ਪਲਾਂਟ ਜਿਹੜੀ ਫਰੋਜ਼ਪੁਰ ਰੋਡ ਹੈ ਬ੍ਰਿਜ ਦੇ ਥੱਲੇ ਨਹਿਰਾਂ ਦੇ ਨਾਲ ਉੱਥੇ ਆਉਣਾ ਤਾ ਮੇਰੀ ਬੇਨਤੀ ਜ਼ਾਰੀਆਂ ਨੂੰ ਕਿ ਜੇ ਕੋਈ ਬੱਸਾਂ ਪ੍ਰੋਵਾਈਡ ਕਰਾ ਸਕਦੇ ਤਾਂ ਕਰਾਓ ਤਾਂ ਜੋ ਲੋਕ ਵਿਚਾਰੇ ਜੋ ਆਉਣਾ ਚਾਹੁੰਦੇ ਨੇ ਆਪਦੇ ਇਲਾਕਿਆਂ ਚ ਪਿੰਡਾਂ ਚ ਸ਼ਹਿਰਾਂ ਚ ਬੈਠ ਕੇ ਸਾਨੂੰ ਕਹਿ ਵੀ ਰਹੇ ਨੇ ਉਹਨਾਂ ਨੂੰ ਸਹਾਇਤਾ ਹੋ ਜੇ ਹੋਣ ਲਈ ਥੈਂਕ ਯੂ ਵੈਰੀ ਮੱਚ ਮਿਹਰਬਾਨੀ ਮੈਂ ਤੁਝਾ ਹੱਥ ਜੋੜ ਕੇ ਤੁਹਾਨੂੰ ਫਤਹਿ ਵੀ ਨਹੀਂ ਬੁਲਾ ਸਕਦਾ ਕਿਉਂਕਿ ਹੱਥ 'ਚ ਫੋਨ ਬੜਿਆ ਹੋਇਆ ਤਾਂ ਇਹ ਕਿਰਪਾ ਜ਼ਰੂਰ ਕਰਿਓ ਜੀ ਮਿਹਰਬਾਨੀ ਜੀ ਥੈਂਕ ਯੂ